ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਚੜ੍ਹਦੀ ਕਲਾ ਪੰਜਾਬ।
ਚੜ੍ਹਦੀ ਕਲਾ ਪੰਜਾਬ। ਤੇ ਅੱਜ ਅਸੀਂ ਬਹੁਤ ਬਹੁਤ ਜ਼ਿਆਦਾ ਵਧਾਈਆਂ ਦਈਏ ਕਿ ਸਾਡੇ ਪੰਜਾਬ ਦੀ, ਸਾਡੇ ਚੜ੍ਹਦੇ ਪੰਜਾਬ ਦੀ ਬੇਟੀ, ਮੋਗੇ ਦੀ ਬੇਟੀ ਜਿਹੜੀ Harmanpreet Kaur, ਜਿਹੜੇ ਕਿ ਹਾਂਜੀ ਉਹਨਾਂ ਮਤਲਬ ਟੀਮ ਦੇ, ਆਪਣੀ ਟੀਮ ਦੇ ਕੈਪਟਨ ਨੇ, ਉਹਨਾਂ ਨੇ World Cup ਜਿੱਤਿਆ ਔਰ ਬਹੁਤ ਜ਼ਿਆਦਾ ਉਹਨਾਂ ਨੂੰ ਵਧਾਈਆਂ ਦੇਈਏ।
World Cup ਜਿੱਤਿਆ। ਹਾਂ, ਖੁਸ਼ੀ ਦੀ ਕੋਈ ਇੰਤਹਾ ਨਹੀਂ ਹੈ, ਵਾਕਈ ਸਹੀ ਗੱਲ ਹੈ ਕਿ ਪੰਜਾਬ ਦੀ ਧੀ ਭੈਣ ਕੋਈ ਨਾਮ ਸਰ ਬੁਲੰਦ ਕਰੇ ਨਾ ਤੇ ਫਖਰ ਬੜਾ ਮਹਿਸੂਸ ਹੁੰਦਾ।
ਬਿਲਕੁਲ, ਕਿਉਂਕਿ ਚੜ੍ਹਦਾ ਪੰਜਾਬ ਜਿੱਤੇ ਜਾਂ ਲਹਿੰਦਾ ਪੰਜਾਬ ਜਿੱਤੇ ਹੈ ਤੇ ਉਹ ਪੰਜਾਬ ਦੀ ਧੀ ਹੈ ਨਾ, ਪੰਜਾਬ ਦੀ ਧੀ ਹੈ ਨਾ।
ਹਾਂ, ਧੀ ਤੇ ਪੰਜਾਬ ਦੀ ਹੈ ਨਾ ਉਹ। ਹਾਂਜੀ,
ਤੇ ਸਾਡੇ ਕੋਲ ਨਾ ਉਹਨਾਂ ਦੇ ਪੇਰੈਂਟਸ ਦਾ ਇੱਕ ਇੰਟਰਵਿਊ ਆ ਤੇ ਹਾਂ ਉਹ ਵੇਖਦੇ ਹਾਂ ਅਸੀਂ।
ਹਾਂ, ਵਲੌਗ ਆਇਆ ਛੋਟਾ ਜਿਹਾ ਤੇ ਉਸ ਨਾਲ ਸਾਂਝਾ ਕਰਦੇ ਕਿ ਕੀ ਉਹਨਾਂ ਦੇ ਖੁਸ਼ੀ ਦੇ ਲਮਹਾਤ ਨੇ।
ਸਾਡੇ ਕੋਲ ਡੇਲੀ ਪੋਸਟ ਪੰਜਾਬੀ ਦੀ, ਡੇਲੀ ਪੋਸਟ ਪੰਜਾਬੀ ਦੀ ਇਹ ਵੀਡੀਓ।
ਮੋਗਾ ਸ਼ਹਿਰ ਦੇ ਵਿੱਚ ਢੋਲ ਵੱਜ ਰਹੇ ਨੇ ਅੱਜ ਉਸ Harmanpreet Kaur ਵਿਸ਼ਵ ਚੈਂਪੀਅਨ, ਪੰਜਾਬ ਦੀ ਸ਼ਾਨ, ਪੰਜਾਬ ਦੀ ਸ਼ੇਰਨੀ ਧੀ ਦੇ ਅਸੀਂ ਘਰ ਬੈਠੇ ਹੋਏ ਹਾਂ।
ਹਾਂਜੀ, ਸਾਡੇ ਕੋਲੇ ਬਿਆਨ ਹੀ ਹੈ ਨਹੀਂ ਗੇ ਜੀ ਮਤਲਬ ਇਹਦੇ ਬਾਰੇ ਕੋਈ ਦੱਸਣ ਵਾਸਤੇ, ਪਰ ਸਾਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਕਿ ਬੇਟੀ ਬਤੌਰ ਕਪਤਾਨ World Cup ਜਿੱਤਿਆ ਵਾ। ਤਾਂ ਪੂਰੀ ਇੰਡੀਆ ਟੀਮ ਦਾ ਹੀ ਧੰਨਵਾਦ ਕਰਦੇ, ਪੂਰੀ ਟੀਮ ਨੇ ਇਕਜੁੱਟ ਹੋ ਕੇ ਇਹ World Cup ਜਿੱਤਿਆ।
ਹਮਾਰੀ ਬੇਟੀ ਨੇ ਗਰਾਊਂਡ ਦੇ ਵਿੱਚ ਜਾ ਕੇ ਕ੍ਰਿਕਟ ਦਾ ਨਾਂ ਉੱਚਾ ਕੀਤਾ, ਕੁੜੀਆਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਤੇ ਅੱਜ World Cup ਜਿੱਤ ਕੇ ਲੈ ਕੇ ਆਏ ਆ, ਸਾਡੀ ਝੋਲੀ ਪਾਏ ਆ, ਇੰਡੀਆ ਦੀ ਝੋਲੀ ਪਾਏ ਸਾਰੇ ਕੁਛ।
ਛੋਟੀ ਹੁੰਦੀ ਤੇ ਬੱਚੀ ਮੇਰੇ ਨਾਲ ਹੀ ਜਾਂਦੀ ਸੀ ਦਸਵੀਂ ਕਲਾਸ ਤੱਕ, ਤੇ ਮੈਂ ਹੀ ਉਹਨੂੰ ਖਿਡਾਉਂਦਾ ਹੁੰਦਾ ਸੀ, ਉਹਦਾ ਹੋਰ ਕੋਈ ਕੋਚ ਨਹੀਂ ਸੀਗਾ।
ਹੂੰ
ਤੇ ਬੇਟੀ ਦੀ ਮੈਂ ਲਗਨ ਦੇਖ ਕੇ ਤੇ ਮੈਂ ਬਹੁਤ ਖੁਸ਼ ਹੁੰਦਾ ਸੀਗਾ ਵੀ ਇਹ ਕੁਛ ਕਰ ਸਕਦੀ, ਕਿਉਂਕਿ ਮੈਨੂੰ ਆਪ ਸ਼ੌਂਕ ਸੀ ਨਾ ਖੇਡਣ ਦਾ।
ਹੂੰ
ਮੈਂ ਜਦੋਂ ਇੰਡੀਆ ਟੀਮ ਲੜਕਿਆਂ ਦੀ ਖੇਡਦੇ ਮੈਂ ਦੇਖਦਾ ਸੀ। ਹਾਂਜੀ, ਪ- ਪਹਿਲਾਂ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ। ਕ੍ਰਿਕਟ ਇੱਕ ਇਸ ਤਰ੍ਹਾਂ ਦੀ ਗੇਮ ਆ ਜਿਹਦੇ ਵਿੱਚ ਅਸੀਂ ਇੱਕ ਇੱਕ ਬਾਲ ਵੀ ਨਹੀਂ ਖਰੀਦ ਸਕਦੇ, ਔਰ ਗਲਵਜ਼ ਵਗੈਰਾ, ਪੈਡ ਬੈਟ ਜੋ ਲੈਣਾ ਉਹ ਤਾਂ ਹੋਰ ਵੀ ਜ਼ਿਆਦਾ ਬਹੁਤ ਮਹਿੰਗੇ ਆ, ਪਰ ਮਜਬੂਰੀ ਵੀ ਹੁੰਦੀ ਸੀਗੀ ਸਾਡੀ, ਪਰ ਫਿਰ ਵੀ ਅਸੀਂ ਬੇਟੀ ਨੂੰ ਰੋਕਦੇ ਨਹੀਂ ਸੀਗੇ।
ਹੂੰ
ਜਦੋਂ ਇਹ ਆਪਣੇ ਨਾਨਕੇ ਘਰ ਜਾਂਦੀ ਹੁੰਦੀ ਸੀ ਨਾ, ਇਹਦੇ ਨਾਨੀ ਸੀ ਜਦੋਂ ਇਹ ਖੇਡਦੀ ਹੁੰਦੀ ਸੀ, ਉਹ ਆਪਣੇ ਮੂੰਹੋਂ ਕਹਿ ਗਈ ਸੀ ਅਹ, ਮੈਨੂੰ, ਕਹਿੰਦੀ ਤੇਰੀ ਬੇਟੀ ਇੱਕ ਦਿਨ ਟੀਵੀ ਦੇ ਵਿੱਚ ਆਇਆ ਕਰੂ, ਪਰ ਉਹ ਇਸ- ਅੱਜ ਇਸ ਦੁਨੀਆ ਦੇ ਵਿੱਚ ਨਹੀਂ।
ਹੂੰ ਅੱਛਾ।
ਉਹਨੇ ਕਿਹਾ ਸੀ।
ਲੇਡੀ ਕਪਿਲ ਦੇਵ ਕਿਹਾ ਜਾ ਰਿਹਾ, ਉਹ ਉੱਨੀ ਸੌ ਤਿਰਾਸੀ ਦਾ ਮੈਚ, ਉਹ ਕੈਚ ਹਨਾ, ਉਹ ਸਾਰੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਆ ਰਹੀਆਂ। ਦੇਖੋ ਤੁਸੀਂ
ਅੱਛਾ, ਇਹ ਮੈਂ ਦੱਸ ਦਵਾਂ, ਮੈਨੂੰ ਸ਼ਾਇਦ ਪਤਾ ਨਹੀਂ, ਆਖਰੀ ਕੈਚ ਵੀ ਉਹਨਾਂ ਨੇ ਹੀ ਮਤਲਬ ਅਹ, ਫੜਿਆ ਨਾ।
ਅੱਛਾ।
ਲੀਜੈਂਡ ਕਪਿਲ ਦੇਵ ਹਨਾ, ਕਪਤਾਨ ਜਿਹੜੇ।
ਪਹਿਲਾਂ ਹੁਣ ਅਸੀਂ ਜਦੋਂ ਜਾਂਦੇ ਸੀਗੇ ਤਾਂ ਮੇਰਾ ਨਾਂ ਲੈ ਕੇ ਕਹਿੰਦੇ ਸੀਗੇ ਵੀ ਹਰਮੰਦਰ ਸਿੰਘ ਦੀ ਬੇਟੀ ਆ ਇਹ ਜਿਹੜੀ ਗਰਾਊਂਡ ਦੇ ਵਿੱਚ ਖੇਡਣ, ਪਰ ਅੱਜ ਅਸੀਂ ਹਰਮਨਪ੍ਰੀਤ ਆਪਦੀ ਬੇਟੀ ਦੇ ਨਾਂ ਤੇ ਜਾਣੇ ਜਾਂਦੇ।
ਹੂੰ
ਕੰਧ ਦੇ ਉੱਪਰ ਉਹਦੇ ਸ਼ੀਸ਼ੇ ਵੀ ਲੱਗੇ ਹੋਏ ਸੀ ਨਾ, ਬਾਰੀਆਂ ਵਗੈਰਾ ਜਿਵੇਂ ਵਿੰਡੋ ਲੱਗੀ ਹੁੰਦੀ ਹੈ, ਤੇ ਨਾਲ ਖੇਤ ਵੀ ਸੀਗੇ।
ਜੀ। ਹੂੰ
ਤੇ ਉਹ ਪਤਾ ਨਹੀਂ ਕਿੰਨੀਆਂ ਬਾਲਾਂ ਬੇਟੀ ਨੇ ਖੇਤਾਂ ਦੇ ਵਿੱਚ ਤੇ ਉਹ ਸ਼ੀਸ਼ੇ ਦੇ ਉੱਪਰ ਮਾਰ ਮਾਰ ਸ਼ੀਸ਼ੇ ਤੋੜ ਤੇ ਉਹਨਾਂ ਦੇ। ਉਹਦੇ ਵਿੱਚ ਵੀ ਪੂਰੀ ਟੀਮ ਨੇ ਇਕਜੁੱਟ ਹੋ ਕੇ ਤੇ ਬੇਟੀ ਦੀ ਕਪਤਾਨੀ ਦੇ ਨਾਲ ਸੈਮੀ ਫਾਈਨਲ ਮੈਚ ਜਿੱਤਿਆ, ਸਾਨੂੰ ਬਹੁਤ ਵਧੀਆ ਲੱਗਾ।
ਹੂੰ
ਜਦੋਂ ਬੇਟੀ ਸਕੂਲ ਜਾਂਦੀ ਸੀ ਨਾ ਜੀ, ਉੱਥੇ ਮਤਲਬ ਪਾਬੰਦੀ ਲਗਾਈ ਜਾਂਦੀ ਸੀ ਨਾ ਵੀ ਛੋਟੇ ਬੱਚਿਆਂ ਦੇ ਜਿਵੇਂ ਸਕੂਲ ਦੇ ਵਿੱਚ ਵੀ ਤੁਸੀਂ ਦੂਸਰਾ ਪੈਂਟ ਵਗੈਰਾ ਨਹੀਂ ਪਾ ਕੇ ਆ ਸਕਦੇ, ਵੀ ਤੁਹਾਨੂੰ ਦੂਸਰੇ ਕੱਪੜੇ ਪਾਉਣੇ ਪੈਣਗੇ, ਜਿਹੜੀ ਯੂਨੀਫਾਰਮ ਹੁੰਦੀ ਹੈ ਸਕੂਲ ਦੀ।
ਹਾਂ
ਤੇ ਉਹ ਬੇਟੀ ਨੂੰ ਫਿਰ ਦੁਪੱਟਾ ਵੀ ਨਾਲ ਲੈ ਕੇ ਜਾਣਾ ਪੈਂਦਾ ਸੀਗਾ, ਤੇ ਉਹ ਜਦੋਂ ਫਿਰ ਖੇਡਦੇ ਸੀ, ਉਹ ਆਪਦੇ ਫਿਰ ਲੱਕ ਦੇ ਨਾਲ ਬੰਨ੍ਹ ਲੈਂਦੀ ਸੀਗੀ। ਮਾਨ ਸਾਹਿਬ ਕੋਲ ਇੱਕੋ ਹੀ ਮੰਗ ਕਰਦੇ, ਮੁੱਖ ਮੰਤਰੀ ਸਾਹਿਬ ਕੋਲੋਂ, ਕਿ ਬੇਟੀ ਨੂੰ ਡੀਐਸਪੀ ਦਾ ਬਣਾਇਆ ਹੀ ਆ, ਹੁਣ ਬੇਟੀ ਦੀ ਪ੍ਰਮੋਸ਼ਨ ਕੀਤੀ ਜਾਵੇ ਤੇ ਸਾਨੂੰ
ਓ, that's great.
ਓ ਜ਼ਬਰਦਸਤ, ਐਜ਼ਾਜ਼ੀ ਅਹੁਦਾ ਮਿਲੇਗਾ ਨਾ।
ਜ਼ਬਰਦਸਤ। ਹਮ।
World Cup ਜਿੱਤਣ ਤੋਂ ਵੱਧ ਖੁਸ਼ੀ ਹੋਊਗੀ।
ਮਾਪਿਆਂ ਦਾ ਸੁਪਨਾ ਇੱਕ ਬਾਪ ਦਾ ਸੁਪਨਾ ਹੈ।
ਹਾਂਜੀ,
ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਕਿ ਔਰਤਾਂ ਨੂੰ ਜਿਹੜਾ ਮੰਦਾ ਬੋਲਣਾ ਉਹ ਕਿੰਨਾ ਪਾਪ ਹੈ, ਕਿਉਂਕਿ ਕੁੜੀਆਂ, ਔਰਤਾਂ, ਧੀਆਂ ਬਹੁਤ ਹੀ ਕਮਾਲ ਕਰ ਸਕਦੀਆਂ ਨੇ ਜੇ ਉਹਨਾਂ ਨੂੰ ਉੱਡਣ ਦਿੱਤਾ ਜਾਏ, ਉਹਨਾਂ ਦੇ ਪੰਖਾਂ ਨੂੰ ਜਿਹੜੀ ਹੈ ਉਹ ਕਿਤੇ ਨਾ ਕਿਤੇ ਆਜ਼ਾਦੀ ਦਿੱਤੀ ਜਾਵੇ।
ਹਾਂ।
ਤੇ ਧੀਆਂ ਦੇ ਇਤਿਹਾਸ ਨੂੰ ਬਦਲ ਕੇ ਰੱਖ ਦੇਣ ਵਾਲੀ ਉਹ Harmanpreet Kaur, ਜਿਸ ਦੀ ਅੱਜ ਚਾਰੇ ਪਾਸੇ ਚਰਚਾ ਹੈ, ਜਿਸ ਦੇ ਲਈ ਖੁਸ਼ੀ ਮਨਾਈ ਜਾ ਰਹੀ ਹੈ।
ਹੂੰ
ਮੋਗਾ ਸ਼ਹਿਰ ਦੇ ਵਿੱਚ ਢੋਲ ਵੱਜ ਰਹੇ ਨੇ ਅੱਜ ਉਸ Harmanpreet Kaur ਵਿਸ਼ਵ ਚੈਂਪੀਅਨ, ਪੰਜਾਬ ਦੀ ਸ਼ਾਨ, ਪੰਜਾਬ ਦੀ ਸ਼ੇਰਨੀ ਧੀ ਦੇ ਅਸੀਂ ਘਰ ਬੈਠੇ ਹੋਏ ਹਾਂ। ਮਾਤਾ ਪਿਤਾ ਜਿਹੜੀ ਉਹਨਾਂ ਦੇ ਨਾਲ ਸਾਡੀ ਖਾਸ ਜਿਹੜੀ ਗੱਲਬਾਤ ਹੋਣੀ ਹੈ, ਪਿਤਾ ਹਰਮਿੰਦਰ ਸਿੰਘ ਭੁੱਲਰ ਜੀ, ਮਾਤਾ ਸਤਵਿੰਦਰ ਕੌਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਅੱਜ ਮੇਲੇ ਲੱਗੇ ਹੋਏ ਨੇ ਘਰ, ਹਰ ਕੋਈ ਵਧਾਈ ਦੇਣ ਆ ਰਿਹਾ ਵਾ, ਹਰ ਕੋਈ ਹੈ ਨਾ, ਤੇ ਤੁਸੀਂ ਤਾਂ ਲਾਈਵ ਉਹ ਚੀਜ਼ ਦੇਖ ਕੇ ਆਏ ਹੋ ਕਿ ਕਿਸ ਤਰੀਕੇ ਦੇ ਨਾਲ ਇੰਡੀਆ ਜਿਹੜਾ ਵਾ ਉਹ ਚੀਕ ਰਿਹਾ ਸੀ, ਖੁਸ਼ੀ ਮਨਾ ਰਿਹਾ ਸੀ ਕਿ ਜਦੋਂ World Cup ਜਿਹੜਾ ਉਹ ਮਹਿਲਾ ਕ੍ਰਿਕਟ ਟੀਮ ਦੇ ਹੱਥ ਲੱਗ ਗਿਆ, ਆਈ ਸੀ ਸੀ World Cup ਜਿੱਤਿਆ। ਪਹਿਲਾ ਇਤਿਹਾਸ ਅਸੀਂ ਕਹਿ ਸਕਦੇ ਹਾਂ ਇੱਕ ਮਹਿਲਾ, ਜਿਸ ਕਪਤਾਨ ਦੀ ਅਸੀਂ ਗੱਲ ਕਰ ਰਹੇ ਹਾਂ, ਉਸ ਦੀ ਕਪਤਾਨੀ ਦੇ ਵਿੱਚ ਇਤਿਹਾਸ ਬਣਿਆ। ਕਿੰਨੀ ਖੁਸ਼ੀ ਹੋ ਰਹੀ ਹੈ ਜਿਹੜੀ ਤੁਸੀਂ ਸ਼ਾਇਦ ਮੈਨੂੰ ਲੱਗਦਾ ਐਕਸਪਲੇਨ ਵੀ ਨਹੀਂ ਕਰ ਸਕਦੇ।
ਹਾਂਜੀ, ਸਾਡੇ ਕੋਲੇ ਬਿਆਨ ਹੀ ਹੈ ਨਹੀਂ ਗੇ ਜੀ ਮਤਲਬ ਇਹਦੇ ਬਾਰੇ ਕੋਈ ਦੱਸਣ ਵਾਸਤੇ, ਪਰ ਸਾਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਕਿ ਬੇਟੀ ਬਤੌਰ ਕਪਤਾਨ World Cup ਜਿੱਤਿਆ ਵਾ, ਤੇ ਪੂਰੀ ਇੰਡੀਆ ਟੀਮ ਦਾ ਇਹਦਾ ਧੰਨਵਾਦ ਕਰਦੇ, ਪੂਰੀ ਟੀਮ ਨੇ ਇਕਜੁੱਟ ਹੋ ਕੇ ਇਹ World Cup ਜਿੱਤਿਆ ਵਾ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕੀਤਾ।
ਹੂੰ ਹੂੰ ਧੀਆਂ ਦੀ ਅਸੀਂ ਗੱਲ ਕਰ ਰਹੇ ਹਾਂ, ਲੱਗਦਾ ਕਿ ਧੀਆਂ ਕਿਸੇ ਤੋਂ ਘੱਟ ਨਹੀਂ ਆ। ਤੁਸੀਂ ਲਾਈਵ ਦੇਖਦੇ ਸੀ, ਜਦੋਂ ਦੇਖਿਆ ਤਾਂ ਕੀ ਮਨ ਦੇ ਵਿੱਚੋਂ ਨਿਕਲਿਆ?
ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਧੀਆਂ ਇਸ ਤਰ੍ਹਾਂ ਦਾ ਕੰਮ ਕਰਦੀਆਂ ਹਨ। ਹੁਣ ਤੱਕ ਧੀਆਂ ਚੰਦ 'ਤੇ ਚਲੀਆਂ ਗਈਆਂ ਤੇ ਹਮਾਰੀ ਬੇਟੀ ਨੇ ਗਰਾਊਂਡ ਦੇ ਵਿੱਚ ਜਾ ਕੇ ਕ੍ਰਿਕਟ ਦਾ ਨਾਮ ਉੱਚਾ ਕੀਤਾ, ਕੁੜੀਆਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਤੇ ਅੱਜ World Cup ਜਿੱਤ ਕੇ ਲੈ ਕੇ ਆਏ ਆ, ਸਾਡੀ ਝੋਲੀ ਪਾਇਆ, ਇੰਡੀਆ ਦੀ ਝੋਲੀ ਪਾਇਆ, ਸਾਰੇ ਦੇਸ਼ ਦੀ।
ਬਿਲਕੁਲ। ਹਮ।
ਤੁਸੀਂ ਤਾਂ ਬਚਪਨ ਹਨਾ ਬੀਤਿਆ, ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਹਰਮਨਪ੍ਰੀਤ ਵੱਡੀ ਹੋਈ ਹੈ, ਅੱਜ ਪੰਜਾਬ ਦੀ ਸ਼ੇਰਨੀ ਕਿਹਾ ਜਾ ਰਿਹਾ। ਲੱਗਦਾ ਸੀ ਉਹ ਚੀਜ਼ਾਂ ਪਹਿਚਾਣ ਲਈਆਂ ਸੀ ਬਚਪਨ ਦੇ ਵਿੱਚ, ਇਹ ਕੁੜੀ ਬਹੁਤ ਅੱਗੇ ਤੱਕ ਜਾਊਗੀ, ਇਹ ਕੁੜੀ ਨੇ ਸਾਨੂੰ ਸਾਡਾ ਨਾਮ ਰੌਸ਼ਨ ਕਰ ਦੇਣਾ?
ਹਾਂਜੀ, ਮਾਂ ਬਾਪ ਨੂੰ ਤਾਂ ਪਹਿਲਾਂ ਪਤਾ ਲੱਗਦਾ, ਕੋਚ ਨੂੰ ਫਿਰ ਬਾਅਦ ਚ ਪਤਾ ਲੱਗਦਾ ਵਾ, ਜਦੋਂ ਕੋਈ ਬੱਚਾ ਕੁਛ ਖੇਡਣ ਜਾਂਦਾ ਵਾ, ਗਰਾਊਂਡ ਦੇ ਵਿੱਚ ਚਲਾ ਜਾਂਦਾ ਵਾ।
ਹੂੰ
ਪਰ ਛੋਟੀ ਹੁੰਦੀ ਤੇ ਬੱਚੀ ਮੇਰੇ ਨਾਲ ਹੀ ਜਾਂਦੀ ਸੀ ਦਸਵੀਂ ਕਲਾਸ ਤੱਕ, ਤੇ ਮੈਂ ਹੀ ਉਹਨੂੰ ਖਿਡਾਉਂਦਾ ਹੁੰਦਾ ਸੀ, ਉਹਦਾ ਹੋਰ ਕੋਈ ਕੋਚ ਨਹੀਂ ਸੀਗਾ।
ਹੂੰ
ਤੇ ਬੇਟੀ ਦੀ ਮੈਂ ਲਗਨ ਦੇਖ ਕੇ ਤੇ ਮੈਂ ਬਹੁਤ ਖੁਸ਼ ਹੁੰਦਾ ਸੀਗਾ ਵੀ ਇਹ ਕੁਛ ਕਰ ਸਕਦੀ, ਕਿਉਂਕਿ ਮੈਨੂੰ ਆਪ ਸ਼ੌਂਕ ਸੀ ਨਾ ਖੇਡਣ ਦਾ।
ਦੇਖੋ, ਘਰੋਂ ਹੀ ਮੋਟੀਵੇਸ਼ਨ ਮਿਲੇ ਤੇ ਕੁਝ ਕਰ ਸਕਦਾ।
ਮੋਟੀਵੇਸ਼ਨ ਹਮੇਸ਼ਾ ਪੈਰੈਂਟਸ
ਹੂੰ
ਜਦੋਂ ਇੰਡੀਆ ਟੀਮ ਲੜਕਿਆਂ ਦੀ ਖੇਡਦੇ ਮੈਂ ਦੇਖਦਾ ਸੀ ਤੇ ਮੈਨੂੰ ਅੰਦਰੋਂ ਅੰਦਰ ਹੋ ਰਿਹਾ ਸੀ ਕਿ ਮੈਂ ਵੀ ਬੱਚੀ ਨੂੰ ਖਿਲਾਵਾਂ।
ਕੋਲੋਂ ਹੀ ਮਿਲਦੀ।
ਹੂੰ
ਫਿਰ ਉਸ ਤੋਂ ਬਾਅਦ ਦਸਵੀਂ ਕਲਾਸ ਤੋਂ ਬਾਅਦ ਬੇਟੀ ਨੂੰ ਕਮਲਦੀਪ ਸਿੰਘ ਸੋਢੀ, ਜੋ ਕਿ ਗਿਆਨ ਜੋਤੀ ਸਕੂਲ ਦੇ ਮੁੱਖ ਹੈਗੇ ਆ, ਉਹ ਬੇਟੀ ਨੂੰ ਲੈ ਕੇ ਚਲੇ ਗਏ ਆਪਦੇ ਸਕੂਲ ਦੇ ਵਿੱਚ।
ਹੂੰ
ਤੇ ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਉਹਨਾਂ ਬੇਟੀ ਦਾ ਕੋਚ ਸੀਗਾ।
ਹੂੰ ਹੂੰ
ਪਰ ਉਸ ਤੋਂ ਬਾਅਦ ਜੋ ਵੀ ਅੱਜ ਤੱਕ ਹੋਇਆ ਵਾ, ਉਹ ਉਹਨਾਂ ਦੀ ਦੇਣ।
ਅ, ਮੈਂ ਜਾਣਕਾਰੀ ਦੇ ਦਾਂ ਕਿ ਪਿਤਾ ਜਿਹੜੇ ਆ ਉਹ ਜ਼ਿਲ੍ਹਾ ਅਦਾਲਤਾਂ ਦੇ ਵਿੱਚ ਕਲਰਕ ਦੀ ਜਿਹੜੀ ਆ ਪੋਜੀਸ਼ਨ ਤੇ ਹੈਗੇ ਹੋ ਜਾਂ ਕਰ ਰਹੇ ਹੋ ਹਲੇ?
ਨਹੀਂ, ਛੱਡਤਾ ਸੀ।
ਛੱਡ ਦਿੱਤਾ। ਤੇ ਮਾਤਾ ਜਿਹੜੇ ਨੇ ਉਹ ਹਾਊਸ ਵਾਈਫ ਨੇ। ਅ, ਸੋ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਜਦੋਂ ਧੀ ਵੱਧਦੀ ਆ ਤਾਂ ਤੰਗੀਆਂ ਤੋਸ਼ੀਆਂ ਵੀ ਦੇਖੀਆਂ ਸੀ, ਮਨ ਕਰਦਾ ਸੀ ਇਹਨੂੰ ਕਿੱਦਾਂ ਅਸੀਂ ਕੋਚਿੰਗ ਦਵਾਈਏ, ਕਿੱਦਾਂ ਇਹਨੂੰ ਐਦਾਂ ਦੇ ਵੱਡੇ ਸਕੂਲ ਦੇ ਵਿੱਚ ਭਰਤੀ ਕਰਵਾਈਏ, ਸਰਕਾਰੀ ਸਕੂਲ ਤੋਂ ਵੱਡਾ ਸਫ਼ਰ ਕਿੱਦਾਂ ਤੈਅ ਕਰਦੀ ਹੈ ਹਰਮਨ?
ਹਾਂਜੀ, ਪ- ਪਹਿਲਾਂ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ। ਕ੍ਰਿਕਟ ਇੱਕ ਇਸ ਤਰ੍ਹਾਂ ਦੀ ਗੇਮ ਆ ਜਿਹਦੇ ਵਿੱਚ ਅਸੀਂ ਇੱਕ ਇੱਕ ਬਾਲ ਵੀ ਨਹੀਂ ਖਰੀਦ ਸਕਦੇ, ਔਰ ਗਲਵਜ਼ ਵਗੈਰਾ, ਪੈਡ ਬੈਟ ਜੋ ਲੈਣਾ ਉਹ ਤਾਂ ਹੋਰ ਵੀ ਜ਼ਿਆਦਾ ਬਹੁਤ ਮਹਿੰਗੇ ਆ।
ਹੂੰ ਹੂੰ
ਪਰ ਮਜਬੂਰੀ ਵੀ ਹੁੰਦੀ ਸੀ ਕਿ ਸਾਡੀ, ਪਰ ਫਿਰ ਵੀ ਅਸੀਂ ਬੇਟੀ ਨੂੰ ਰੋਕਦੇ ਨਹੀਂ ਸੀਗੇ ਖੇਲਣ ਵਾਸਤੇ।
ਹੂੰ
ਪਰ ਉਸ ਤੋਂ ਬਾਅਦ ਜਦੋਂ ਕਮਲਦੀਪ ਸਿੰਘ ਸੋਢੀ ਸਰ ਉਹਨਾਂ ਨੂੰ ਲੈ ਕੇ ਗਏ ਆਪਦੇ ਸਕੂਲ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਹੀ ਕੀਤਾ ਸਾਰਾ ਕੁਛ।
ਜਦੋਂ ਤੁਹਾਡੇ ਸਾਹਮਣੇ ਇਹ ਗੱਲ ਰੱਖੀ ਹੈ ਨਾ ਕਿ ਅਸੀਂ ਇਹਨੂੰ ਕੋਚਿੰਗ ਵੀ ਦਵਾਉਣੀ ਆ, ਫਿਰ ਮਨ ਚ ਆਇਆ ਸੀ ਕਿ ਅਸੀਂ ਇੰਨੇ ਪੈਸੇ ਕਿੱਥੋਂ ਜਟਾਵਾਂਗੇ?
ਹਾਂਜੀ, ਉਦੋਂ ਤਾਂ ਹੁੰਦਾ ਸੀ ਮਹਿਸੂਸ, ਪਰ ਸੋਢੀ ਸਰ ਨੇ ਤਾਂ ਮੈਨੂੰ ਇੱਕੋ ਹੀ ਗੱਲ ਕਹੀ ਸੀਗੀ ਕਿ ਇਹ ਬੇਟੀ ਮੈਨੂੰ ਦੇ ਦਿਓ।
ਅੱਛਾ।
ਤੇ ਉਸ ਵੇਲੇ ਤਾਂ ਕੋਈ ਵੀ ਬਾਪ ਆ ਜਿਹੜਾ ਆਪਣੀ ਬੇਟੀ ਨੂੰ ਇਸ ਤਰ੍ਹਾਂ ਨਹੀਂ ਕਹੂਗਾ ਕਿ ਅਸੀਂ ਬੇਟੀ ਦੇ ਦਿੰਦੇ ਹਾਂ। ਪਰ ਜਦੋਂ ਉਹਨਾਂ ਨੇ ਨਹੀਂ ਮੈਨੂੰ ਗੱਲ ਕਹੀ ਤੇ ਉਸ ਤੋਂ ਬਾਅਦ ਉਹ ਦਿਨ ਗਿਆ ਤੇ ਆਹ ਦਿਨ ਆਇਆ ਨਾ ਜੀ, ਅਸੀਂ ਉਹਨਾਂ ਦਾ ਅਹਿਸਾਨ ਨਹੀਂ ਭੁੱਲਦੇ।
ਹੂੰ ਹੂੰ ਇੱਕ ਪਿਓ ਬਣ ਕੇ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਮੈਂ ਮੇਰਾ ਸੁਪਨਾ ਵਾ, ਇਹ ਕੋਚ ਦੀ ਗੱਲ ਅਸੀਂ ਕਰ ਰਹੇ ਹਾਂ, ਕਿ ਮੈਂ ਐਦਾਂ ਦੀਆਂ ਖਿਡਾਰਨਾਂ ਤਿਆਰ ਕਰਾਂ ਜਿਹੜਾ ਵਿਸ਼ਵ ਪੱਧਰ ਤੇ ਜਿਹੜਾ ਇੱਕ ਨਾਮ ਬਣਾਉਣ, ਤੇ ਅੱਜ ਉਹਨਾਂ ਨੇ ਭਾਰਤ ਨੂੰ ਜਿਹੜੀਆਂ ਅਜਿਹੀਆਂ ਖਿਡਾਰਨਾਂ ਦਿੱਤੀਆਂ ਨੇ ਜਿਨ੍ਹਾਂ ਦਾ ਅੱਜ ਨਾਮ ਸਾਰੇ ਪਾਸੇ ਬੋਲ ਰਿਹਾ। ਮੋਗਾ ਸ਼ਹਿਰ ਦੀ ਗੱਲ ਕਰਦੇ ਹਾਂ ਆਪਾਂ, ਕਹਿੰਦੇ ਹਾਂ ਕਿ ਮੋਗਾ ਜਿਹੜਾ ਇੰਨਾ ਡਿਵੈਲਪ ਨਹੀਂ ਆ, ਅਨਾਜ ਮੰਡੀਆਂ ਬਹੁਤ ਆ, ਸੜਕਾਂ ਦੀ ਹਾਲਤ ਉੱਦਾਂ ਦੀ ਨਹੀਂ ਆ, ਪਿੰਡਾਂ ਵਿੱਚ ਜਾਈਏ ਤਾਂ ਇਹਦਾ ਪਛੜਿਆ ਇਲਾਕਾ ਵਾ, ਪਰ ਉਹ ਅੱਜ ਮੋਗਾ ਦਾ ਨਾਮ ਬਣ ਗਿਆ। ਪਹਿਲਾਂ ਕਹਿੰਦੇ ਸੀ ਕਿ ਹਰਮਨਪ੍ਰੀਤ ਜਦੋਂ ਅ, ਆਸਟ੍ਰੇਲੀਆ ਸੈਮੀਫਾਈਨਲ ਦੇ ਵਿੱਚ ਪਹੁੰਚੀ ਸੀ, ਫਾਈਨਲ 'ਚ ਪਹੁੰਚੀ ਪਰ ਹਾਰ ਗਈ, ਉਦੋਂ ਵੀ ਚਰਚਾ ਹੋਈ ਸੀ ਉਸ ਧੀ ਦੀ ਕਿ ਮੋਗੇ ਸ਼ਹਿਰ ਦੇ ਵਿੱਚੋਂ ਆ, ਲੋਕਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੋਗੇ ਦੀਆਂ ਹੀ ਪਾਰਕਾਂ ਮੈਦਾਨਾਂ ਦੇ ਵਿੱਚੋਂ ਖੇਡ ਕੇ ਅੱਗੇ ਵਧੀ ਆ, ਹਨਾ? ਉਹ ਉਹ ਕਿੱਸੇ ਜ਼ਰੂਰ ਦੱਸੋ।
ਹਾਂਜੀ, ਉਹ ਤਾਂ ਮਹਿਸੂਸ ਸਾਨੂੰ ਵੀ ਹੁੰਦਾ ਸੀ, ਅਸੀਂ ਵੀ ਖੇਡਦੇ ਸੀਗੇ। ਮੋਗਾ ਜ਼ਿਲ੍ਹਾ ਜਿਹੜਾ ਬਹੁਤ ਛੋਟਾ ਜ਼ਿਲ੍ਹਾ ਸੀਗਾ, ਪਰ ਸਾਡੇ ਦੂਸਰੇ ਜ਼ਿਲ੍ਹੇ ਸੀ ਉਹਨਾਂ ਦੇ ਵਿੱਚ ਜ਼ਿਆਦਾ ਗੇਮ ਖੇਡੀ ਜਾਂਦੀ ਸੀਗੀ। ਜਿੱਥੇ ਜ਼ਿਆਦਾ ਗੇਮ ਖੇਡੀ ਜਾਂਦੀ, ਕੋਚਿੰਗ ਮਿਲਦੀ ਸੀ, ਪਰ ਉੱਥੋਂ ਕੋਈ ਬੱਚਾ ਉੱਠ ਕੇ ਨਹੀਂ ਆ ਰਿਹਾ ਸੀਗਾ।
ਹੂੰ
ਪਰ ਛੋਟੇ ਸ਼ਹਿਰਾਂ 'ਚ ਬੱਚੇ ਉੱਠ ਉੱਠ ਕੇ ਹਾਕੀ ਲੈ ਲਓ, ਫੁੱਟਬਾਲ ਲੈ ਲਓ, ਬਾਸਕਟਬਾਲ ਲੈ ਲਓ, ਕ੍ਰਿਕਟ ਲੈ ਲਓ, ਤੇ ਉਹ ਇੰਡੀਆ ਟੀਮ ਦੇ ਵਿੱਚ ਜਾ ਕੇ ਖੇਡ ਰਹੇ, ਸਾਨੂੰ ਉਸ ਤੋਂ ਵੀ ਜ਼ਿਆਦਾ ਖੁਸ਼ੀ ਹੁੰਦੀ ਸੀ।
ਹੂੰ ਹੂੰ।
ਮਾਵਾਂ ਜਿਹੜੀਆਂ ਧੀਆਂ ਨਾਲ ਬਹੁਤ ਜ਼ਿਆਦਾ ਸਮਾਂ ਬਤੀਤ ਕਰਦੀਆਂ ਵਾ। ਮਾਂ ਜਿਹੜੀ ਕਦੇ ਸੋਚਦੀ ਸੀ ਕਿ ਧੀ ਨੂੰ ਜਾਂ ਮੈਂ ਵਿਆਹ ਦਊਂਗੀ, ਘਰ ਦਾ ਕੰਮ ਸਿਖਾਵਾਂ, ਹਨਾ, ਇਹਨਾਂ ਚੀਜ਼ਾਂ 'ਚ ਸਿਖਾਵਾਂ, ਅੱਗੇ ਜਾ ਕੇ ਸੌਖੀ ਹੋ ਜਾਏਗੀ, ਉਸ ਮਾਂ ਨੇ ਸੋਚਿਆ ਸੀ ਕਦੇ ਕਿ ਉਹ ਧੀ ਜਿਹੜੀ ਹੱਥ ਦੇ ਵਿੱਚ ਬੱਲਾ ਫੜ ਕੇ ਕਮਾਲ ਕਰ ਦੇਵੇਗੀ?
ਹਾਂਜੀ, ਜਦੋਂ ਇਹ ਬੱਚੀ ਛੋਟੀ ਸੀ ਨਾ ਤੇ ਇਹਨੂੰ ਛੋਟੀ ਨੂੰ ਲਗਨ ਸੀਗਾ।
ਅੱਛਾ।
ਛੋਟੀ ਇਹ ਅਹ, ਕੁਦਰਤੀ ਇਹਦੇ ਜ- ਜਿਸ ਦਿਨ ਇਹ ਬੱਚੀ ਪੈਦਾ ਹੋਈ ਨਾ, ਉਸ ਦਿਨ ਜੋ ਜਿਹੜੀ ਸ਼ਰਟ ਪਾਈ ਸੀ ਉਹਦੇ ਉੱਤੇ ਵੀ ਬੈਟ ਤੇ ਗੁੱਡ ਬੈਟ ਲਿਖਿਆ ਹੋਇਆ ਸੀਗਾ।
ਹੂੰ। ਓਕੇ।
ਹਾਂਜੀ, ਛੋਟੀ ਹੁੰਦੀ ਨੂੰ ਬਹੁਤ ਲਗਨ ਸੀ। ਜਦੋਂ ਇਹ ਆਪਦੇ ਨਾਨਕੇ ਘਰ ਜਾਂਦੀ ਹੁੰਦੀ ਸੀ ਨਾ, ਇਹਦੇ ਨਾਨੀ ਸੀ, ਜਦੋਂ ਇਹ ਖੇਡਦੀ ਹੁੰਦੀ ਸੀ, ਉਹ ਆਪਣੇ ਮੂੰਹੋਂ ਕਹਿ ਗਈ ਸੀ ਅਹ, ਮੈਨੂੰ, ਕਹਿੰਦੀ ਤੇਰੀ ਬੇਟੀ ਇੱਕ ਦਿਨ ਟੀ ਵੀ ਦੇ ਵਿੱਚ ਆਇਆ ਕਰੂ, ਪਰ ਉਹ ਇਸ- ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ।
ਹੂੰ। ਅੱਛਾ। ਤਾਂ ਉਹ ਕਈਆਂ ਗੱਲਾਂ ਜਿਹੜੀਆਂ ਸਿਆਣਿਆਂ ਦੀਆਂ ਕਿੰਨੀਆਂ ਦੇਖੋ ਸੱਚ ਹੋ ਰਹੀਆਂ ਵਾ, ਹਨਾ। ਕਹਿੰਦੇ ਕਿਸਮਤ ਬੱਚਾ ਲਿਖਾ ਕੇ ਆਂਦਾ ਵਾ, ਤੇ ਤੁਸੀਂ ਉਹ ਚੀਜ਼ ਦੱਸੀ ਕਿ ਕਿੱਦਾਂ ਉਹਦੀ ਕਿਸਮਤ ਪਹਿਲੇ ਲਿਖੀ ਜਾ ਚੁੱਕੀ ਸੀ। ਕੁੜੀ ਨੇ ਕਿੰਨੀ, ਹਨਾ, ਮੋਗੇ ਤੋਂ ਲੈ ਕੇ ਮਾਪਿਆਂ ਤੋਂ ਲੈ ਕੇ ਪੂਰੇ ਇੰਡੀਆ ਦਾ ਨਾਮ ਰੌਸ਼ਨ ਇਸ ਕਦਰ ਕਰ ਦੇਣਾ ਵਾ। ਤੇ ਅੱਜ ਉਹ ਧੀ ਜਿਹੜੀ ਹੈ ਜਦੋਂ World Cup ਜਿੱਤਦੀ ਹੈ, ਲਾਈਵ ਤੁਸੀਂ ਦੇਖਦੇ ਹੋ, ਤਾਂ ਉਹ ਦੇਖਿਆ ਸੀ ਦੁਨੀਆ ਜਿਹੜੀ ਆ ਉਹਦੇ ਲਈ ਕਿਸ ਤਰੀਕੇ ਦੇ ਨਾਲ ਪਾਗਲ ਹੋ ਗਈ ਪੂਰੀ ਮਹਿਲਾ ਟੀਮ ਦੇ ਲਈ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੇਟੀ ਖੇਡਦੀ ਹੈ ਗਰਾਊਂਡ ਦੇ ਵਿੱਚ, ਉਸ ਉਹਨੂੰ ਅਸੀਂ ਲਾਈਵ ਦੇਖ ਕੇ ਆਏ ਹਾਂ, ਹਨਾ। ਸਾਰੀਆਂ ਬੱਚੀਆਂ ਬਹੁਤ ਵਧੀਆ ਖੇਡੀਆਂ ਨੇ, ਆਪੋ ਆਪਣਾ ਅਹ, ਸਾਰਿਆਂ ਨੇ ਕਰ ਦਿਖਾਇਆ ਉੱਥੇ ਗਰਾਊਂਡ ਦੇ
ਹੂੰ। ਇਹ ਇਸ ਵਾਰ ਨਾ ਅ, ਹਰਮਨਪ੍ਰੀਤ ਨੂੰ ਲੇਡੀ ਕਪਿਲ ਦੇਵ ਕਿਹਾ ਜਾ ਰਿਹਾ। ਉਹ ਉੱਨੀ ਸੌ ਤਿਰਾਸੀ ਦਾ ਮੈਚ, ਉਹ ਕੈਚ, ਹਨਾ, ਉਹ ਸਾਰੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਆ ਰਹੀਆਂ। ਦੇਖੋ ਤੁਸੀਂ ਲੀਜੈਂਡ ਕਪਿਲ ਦੇਵ, ਹਨਾ, ਕਪਤਾਨ ਜਿਹੜੇ, ਉਹਨਾਂ ਦੇ ਨਾਲ ਅੱਜ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਵੀ ਕਪਿਲ ਦੇਵ ਸੀ, ਤੇ ਅੱਜ Harmanpreet Kaur ਵੀ ਉਸ ਉਸ ਲੈਵਲ ਦੀ ਕਪਤਾਨੀ ਕਰ ਗਈ ਆ ਕਿ ਅੱਜ ਸਾਰੇ ਪਾਸੇ ਬੱਲੇ ਬੱਲੇ ਹੋਈ ਪਈ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਵਾ ਜੀ, ਕਿਉਂਕਿ ਉਦੋਂ ਤਾਂ ਬੇਟੀ ਦਾ ਜਨਮ ਵੀ ਹੋਇਆ ਸੀ ਜਦੋਂ ਕਪਿਲ ਦੇਵ ਹੋਣੀ ਖੇਡਦੇ ਸੀਗੇ, ਮੈਂ ਖੁਦ ਮੈਚ ਵੇਖਦਾ ਸੀ ਉਹਨਾਂ ਦੇ।
ਹੂੰ। ਹੂੰ।
ਤੇ ਪਰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਬੱਚਿਆਂ ਨੂੰ ਇਸ ਤਰ੍ਹਾਂ ਜੋੜਿਆ ਜਾਂਦਾ ਵਾ। ਪਹਿਲਾਂ ਹੁਣ ਅਸੀਂ ਜਦੋਂ ਜਾਂਦੇ ਸੀਗੇ ਤਾਂ ਮੇਰਾ ਨਾਂ ਲੈ ਕੇ ਕਹਿੰਦੇ ਸੀਗੇ ਵੀ ਹਰਮੰਦਰ ਸਿੰਘ ਦੀ ਬੇਟੀ ਆ ਆਈ ਹੈ ਜਿਹੜੀ ਗਰਾਊਂਡ ਦੇ ਵਿੱਚ ਖੇਡਣ, ਪਰ ਅੱਜ ਅਸੀਂ ਹਰਮਨਪ੍ਰੀਤ ਆਪਦੀ ਬੇਟੀ ਦੇ ਨਾਂ ਤੇ ਜਾਣੇ ਜਾਂਦੇ।
ਹੂੰ। ਇਵਨ ਇਵਨ ਸਕੂਲ ਵਾਲਿਆਂ ਦਾ ਵੀ ਮੈਂ ਦੇਖਿਆ ਇੰਟਰਵਿਊ ਦੇ ਵਿੱਚ, ਉਹਨਾਂ ਨੇ ਕਿਹਾ ਕਿ ਅਸੀਂ ਕਹਿੰਦੇ ਸੀ ਹਰਮਨਪ੍ਰੀਤ ਸਾਡੇ ਸਕੂਲ ਦੀ ਵਿਦਿਆਰਥਣ ਆ, ਪਰ ਅੱਜ ਅਸੀਂ ਕਹਿੰਦੇ ਹਾਂ ਕਿ ਸਾਡਾ ਸਕੂਲ ਹਰਮਨਪ੍ਰੀਤ ਦੇ ਨਾਮ ਤੋਂ ਜਾਣਿਆ ਜਾਂਦਾ।
ਹਾਂਜੀ ਹਾਂਜੀ, ਇਹ 'ਚ ਕੋਈ ਸ਼ੱਕ ਨਹੀਂ, ਸੋਢੀ ਸਰ ਦਾ ਮਤਲਬ ਕਿ ਬਹੁਤ ਜ਼ਿਆਦਾ ਯੋਗਦਾਨ ਆ।
ਹੂੰ।
ਉੱਥੇ ਵੀ ਉਹਨਾਂ ਨੇ ਹੁਣ ਆਪ ਹੈ ਨਹੀਂ ਗੇ ਤੇ ਆਸਟ੍ਰੇਲੀਆ ਗਏ ਵੇ ਆ। ਸਕੂਲ ਦੇ ਵਿੱਚ ਵੀ ਉਹਨਾਂ ਨੇ ਬੇਟੀ ਦੀਆਂ ਇੰਡੀਆ ਟੀਮ ਦੀਆਂ ਟੀ ਸ਼ਰਟਾਂ ਵੀ ਆਪਣੇ ਦਫ਼ਤਰ ਦੇ ਵਿੱਚ ਲਾਈਆਂ ਹੋਈਆਂ।
ਅ- ਆਪਾਂ ਹਨਾ ਇਹ ਵੀ ਚੀਜ਼ਾਂ ਸੁਣੀਆਂ ਜਿੱਦਾਂ ਕਿ ਬਹੁਤ ਵੱਡੇ ਵੱਡੇ ਛੱਕੇ ਮਾਰਦੀ ਸੀ, ਸਟਰਗਲ ਜਿਹੜੀ ਘੱਟ ਨਹੀਂ ਰਹੀ। ਆਪਾਂ ਕਹਿੰਦੇ ਬਵੰਜਾ ਸਾਲਾਂ ਦਾ ਇਤਿਹਾਸ ਜਿਹੜਾ ਨਾ ਰਚਾ ਦਿੱਤਾ ਉਸ ਕੁੜੀ ਨੇ, ਪਰ ਉਹ ਬਵੰਜਾ ਸਾਲਾਂ ਦੇ ਵਿੱਚ ਮਿਹਨਤ ਉਸ ਕੁੜੀ ਦੀ ਕਿੰਨੀ ਹੋਏਗੀ, ਸੰਘਰਸ਼ ਉਸ ਕੁੜੀ ਦਾ ਕਿੰਨਾ ਹੋਏਗਾ ਕਿ ਅੱਜ ਅਸੀਂ ਚਰਚਾ ਕਰ ਰਹੇ ਹਾਂ। ਕਹਿੰਦੇ ਬੜੇ ਵੱਡੇ ਛੱਕੇ ਹੁੰਦੇ ਸੀ, ਝੋਨੇ ਦੇ ਖੇਤਾਂ ਦੇ ਵਿੱਚ ਪਈਆਂ ਗੇਂਦਾਂ ਜਿਹੜੀਆਂ ਲੱਭਦੀਆਂ ਨਹੀਂ ਹੁੰਦੀਆਂ ਸੀ। ਇਹ ਸੱਚੀਆਂ ਗੱਲਾਂ?
ਜੀ ਜੀ ਸੱਚੀਆਂ ਗੱਲਾਂ, ਕਿਉਂਕਿ ਉਹਨਾਂ ਦੀ ਪ੍ਰੈਕਟਿਸ ਹੀ ਹਰਮਨ ਨੇ ਮੁੰਡਿਆਂ ਦੇ ਨਾਲ ਕੀਤੀ ਹੈ ਨਾ। ਮੁੰਡੇ ਵੀ ਆਪਣੇ ਬਲ ਦੇ ਨਾਲ ਬਹੁਤ ਚ- ਚੌਕੇ ਛੱਕੇ ਲਾਉਂਦੇ ਆ, ਇਸ ਤਰ੍ਹਾਂ ਦੀ ਉਹ ਚੌਕੇ ਛੱਕੇ ਲਗਾ ਰਹੀ ਆ।
ਹੂੰ ਅਸੀਂ ਹਮੇਸ਼ਾ ਕਹਿੰਦੇ ਆ ਕਿ ਕ੍ਰਿਕਟ ਜਿਹੜੀ ਐਦਾਂ ਦੀ ਖੇਡ ਵਾ ਜਿਹੜੀ ਹੈ ਨਾ, ਅਸੀਂ ਅ, ਮਰਦਾਂ ਨੂੰ ਜ਼ਿਆਦਾ ਲਾਈਕ ਕਰਦੇ ਆ, ਅਸੀਂ ਵੱਡੇ ਵੱਡੇ ਦਿੱਗਜਾਂ ਦੀ ਗੱਲ ਕਰਦੇ ਆ, ਪਰ ਅੱਜ ਉਹਨਾਂ ਦਿੱਗਜਾਂ ਦੇ ਵਿੱਚ ਨਾਮ Harmanpreet Kaur ਪੂਰੀ ਟੀਮ ਦਾ ਆ ਰਿਹਾ ਵਾ। ਸੋ ਅ, ਮੰਨਦੇ ਹੋ ਕਿ ਜਿਹੜੀ ਉਹ ਮੁੰਡਿਆਂ ਦੇ ਵਿੱਚ ਗੇਮ ਖੇਡਦੀ ਹੁੰਦੀ ਸੀ, ਕਦੇ ਮਨ ਦੇ ਵਿੱਚ ਇਦਾਂ ਤਾਂ ਨਹੀਂ ਆਉਂਦਾ ਸੀ ਕਿ ਅਸੀਂ ਮੁੰਡਿਆਂ ਦੇ ਨਾਲ ਖਿਡਾ ਰਹੇ ਹਾਂ ਜਾਂ ਲੋਕ ਕੀ ਸੋਚੂਗੇ, ਇਹ ਚੀਜ਼ਾਂ ਤਾਂ ਨਹੀਂ ਮਨ 'ਚ ਕਦੇ ਆਉਂਦੀਆਂ ਸੀ ਜਾਂ ਲੋਕਾਂ ਤੋਂ ਸੁਣੀਆਂ ਸੀ ਕਦੇ?
ਦੇਖੋ ਜੀ, ਪੰਜਾਬ ਦੀ ਧਰਤੀ ਗੁਰਾਂ ਗੁਰੂਆਂ ਪੀਰਾਂ ਦੀ ਧਰਤੀ ਆ। ਸਾਡੀ ਇਸ ਤਰ੍ਹਾਂ ਦੀ ਕੋਈ ਸੋਚ ਨਹੀਂ ਸੀਗੀ ਸਾਡੇ ਘਰੇ ਲੜਕੀ ਹੋਈ, ਮੇਰੇ ਦੋ ਲੜਕੀਆਂ ਹੋਈਆਂ ਸੀ, ਪਰ ਅਸੀਂ ਫਿਰ ਵੀ ਨਹੀਂ ਸੋਚਿਆ ਸਾਡੇ ਦੋ ਲੜਕੀਆਂ ਹੋਈਆਂ ਵਾ। ਪਰ ਅਸੀਂ ਬੇ- ਬੇਟੀ ਨੂੰ ਕਦੇ ਨਹੀਂ ਸੀ ਰੋਕਿਆ। ਪਰ ਮੈਂ ਤਾਂ ਪੂਰੇ ਹਿੰਦੁਸਤਾਨ ਨੂੰ ਨਹੀਂ, ਮੈਂ ਪੂਰੇ ਵਰਲਡ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੀਆਂ ਬੱਚਿਆਂ ਨੂੰ ਕੁੱਖਾਂ 'ਚ ਨਾ ਮਾਰੋ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿਓ। ਪੜ੍ਹਾਈ ਹੋਵੇ ਚਾਹੇ ਖੜਾ- ਖ- ਖ- ਮਤਲਬ ਖੇਡਣਾ ਹੋਵੇ, ਕਿਸੇ ਤਰ੍ਹਾਂ ਦਾ ਵੀ, ਉਹਨਾਂ ਨੂੰ ਰੋਕੋ ਨਾ। ਜੇ ਤੁਹਾਡਾ ਬੱਚਾ ਕੋਈ ਅਫਸਰ ਬਣਦਾ ਤਾਂ ਵੀ ਤੁਹਾਡੇ ਮਾਂ-ਬਾਪ ਦਾ ਨਾਂ ਰੋਸ਼ਨ ਹੁੰਦਾ ਵਾ, ਜੇ ਤੁਹਾਡਾ ਬੱਚਾ ਕੋਈ ਪਲੇਅਰ ਬਣਦਾ ਤਾਂ ਵੀ ਨਾਂ ਰੋਸ਼ਨ ਹੁੰਦਾ ਵਾ। ਹੁਣ ਜਿਸ ਤਰ੍ਹਾਂ ਪੂਰੀ ਟੀਮ ਇੰਡੀਆ ਦੀਆਂ ਬੇਟੀਆਂ ਨੇ ਮਤਲਬ World Cup ਜਿੱਤਿਆ ਵਾ, ਆਪਣੇ ਨਾਂ ਦੇਸ਼ ਦਾ ਨਾਂ ਰੋਸ਼ਨ ਕੀਤਾ ਵਾ, ਉਸੇ ਤਰ੍ਹਾਂ ਹੀ ਉਹਨਾਂ ਨੇ ਆਪਣੇ ਪੰਜਾਬ ਦਾ ਵੀ ਬੇਟੀ ਨੇ ਨਾਂ ਰੋਸ਼ਨ ਕੀਤਾ ਵਾ ਤੇ ਇਸੇ ਤਰ੍ਹਾਂ ਆਪਣੇ ਮਾਂ-ਬਾਪ ਦਾ ਵੀ ਨਾਂ ਰੋਸ਼ਨ ਕੀਤਾ। ਜੇ ਤੁਸੀਂ ਆਪਣੀਆਂ ਬੇਟੀਆਂ ਨੂੰ ਅੱਗੇ ਆਉਣ ਦਾ ਮੌਕਾ ਦਿਓਗੇ, ਤੁਹਾਡੀਆਂ ਬੇਟੀਆਂ ਵੀ ਤੁਹਾਡਾ ਨਾਮ ਰੋਸ਼ਨ ਕਰਨਗੀਆਂ।
ਇਹ ਇਹ ਛੱਕੇ ਜਦੋਂ ਆਪਾਂ ਗੱਲ ਕਰਦੇ, ਕੋਈ ਕਿੱਸਾ ਸਾਂਝਾ ਕਰੋਗੇ ਕਿ ਵੱਡੇ ਵੱਡੇ ਛੱਕਿਆਂ ਦੀ ਸ਼ੁਰੂਆਤ ਕਦੋਂ ਹੁੰਦੀ ਹੈ, ਕਿੱਦਾਂ ਕਿੱਦਾਂ ਦੇ ਉਦੋਂ ਤੁਸੀਂ ਚੀਜ਼ਾਂ ਦੇਖਦੇ ਸੀ ਕਿ ਵਾਹ ਵੀ ਵਾਹ, ਇੰਨਾ ਬੱਲਾ ਤੇਜ਼ ਨਿਕਲਿਆ?
ਹਾਂਜੀ, ਜਦੋਂ ਗਿਆਨ ਜੋਤੀ ਸਕੂਲ ਦਾਰਾਪੁਰ ਬੇਟੀ ਨੂੰ ਲੈ ਕੇ ਗਏ ਸੀਗੇ ਤਾਂ ਸੋਢੀ ਸਰ ਦੇ ਸਕੂਲ ਦੇ ਪਿਛਲੇ ਪਾਸੇ ਉਹਨਾਂ ਦੀ ਗਰਾਊਂਡ ਸੀਗੀ।
ਅੱਛਾ।
ਤੇ ਉੱਥੇ ਪ੍ਰੈਕਟਿਸ ਕਰਾਉਂਦੇ ਸੀ ਬੇਟੀ ਨੂੰ। ਉੱਥੇ ਉਹਨਾਂ ਦੇ ਗਰਾਊਂਡ ਮਤਲਬ ਕੰਧ ਦੇ ਉੱਪਰ ਉਹਨੇ ਸ਼ੀਸ਼ੇ ਵੀ ਲੱਗੇ ਹੋਏ ਸੀ ਨੇ, ਬਾਰੀਆਂ ਵਗੈਰਾ ਜਿਵੇਂ ਵਿੰਡੋ ਲੱਗੇ ਹੁੰਦੀਆਂ ਤੇ ਨਾਲ ਖੇਤ ਵੀ ਸੀਗੇ।
ਜੀ,
ਤੇ ਉਹ ਪਤਾ ਨਹੀਂ ਕਿੰਨੀਆਂ ਬਾਲਾਂ ਬੇਟੀ ਨੇ ਖੇਤਾਂ ਦੇ ਵਿੱਚ ਤੇ ਉਹ ਸ਼ੀਸ਼ੇ ਤੋਂ ਉੱਪਰ ਮਾਰ ਮਾਰ ਸ਼ੀਸ਼ੇ ਤੋੜ ਤੇ ਉਹਨਾਂ ਦੇ, ਪਰ ਸੋਢੀ ਸਰ ਨੇ ਕਦੇ ਪਰਵਾਹ ਹੀ ਨਹੀਂ ਕੀਤੀ ਸੀ।
ਮੈਂ ਮੈਂ ਇਹ ਸੁਣਿਆ ਕਿ ਫੀਲਡ ਜਿਹੜੇ ਵਾਧੂ ਲਾਣੇ ਪੈਂਦੇ ਸੀ ਫੀਲਡਿੰਗ ਲਾਈਨ ਤੇ ਕਿ ਹਨਾ ਕਿਤੇ ਹੋਰ ਐਦਾਂ ਨੁਕਸਾਨ ਜਿਹਾ ਨਾ ਹੋ ਜਾਵੇ, ਉਹ ਵਿੱਚ ਵਿੱਚ ਗੇਂਦ ਰਵੇ, ਪਰ ਫਿਰ ਵੀ ਉਹ ਗੇਂਦ ਜਿਹੜੀ ਆ ਪੂਰਾ ਅ, ਆਪਣਾ ਪ੍ਰਭਾਵ ਪਾ ਦਿੰਦੀ ਸੀ।
ਹਾਂਜੀ ਹਾਂਜੀ, ਮਤਲਬ ਇਸ ਤਰ੍ਹਾਂ ਹੁੰਦਾ ਵਾ ਜੀ, ਪਰ ਹੁਣ ਜਦੋਂ ਟੀਮ ਦੀ ਕਪਤਾਨੀ ਕਰਨੀ ਫਿਰ ਬਹੁਤ ਕੁਝ ਸੋਚਣਾ ਪੈਂਦਾ ਵੀ ਗੇਮ ਕਿਵੇਂ ਖੇਡਣੀ ਆ, ਕਿਸ ਤਰ੍ਹਾਂ ਬੈਟਿੰਗ ਕਰਨੀ ਆ, ਤੇ ਉਹ ਜ਼ਿੰਮੇਵਾਰੀ ਬਣ ਜਾਂਦੀ ਆ।
ਇਹ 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 ਕਪਤਾਨੀ ਤੇ ਆ ਰਹੀ ਸੀ ਕਿ ਇੱਕ ਕਹਿੰਦੇ ਤੂਫਾਨ ਦੇ ਵਿੱਚ ਵੀ ਡੁੱਬਿਆ ਜਹਾਜ਼ ਜਦੋਂ ਸੁਰੱਖਿਅਤ ਕਿਨਾਰੇ ਤੇ ਲਾਣਾ ਨਾ, ਤਾਂ ਉਹ ਕਪਤਾਨੀ ਹੁੰਦੀ ਆ, ਤੇ ਉਹ ਕਪਤਾਨੀ, ਉਹ ਸੂਝ-ਬੂਝ ਹਰਮਨਪ੍ਰੀਤ 'ਚ ਵੀ ਦੇਖਣ ਨੂੰ ਮਿਲੀ। ਇੱਕ ਇੱਕ ਉਹ ਮੋੜ ਆ ਗਿਆ, ਟਰਨਿੰਗ ਪੁਆਇੰਟ ਉਦੋਂ ਜਿਹੜਾ ਸਾਡੇ ਸਾਹਮਣੇ ਆਇਆ, ਪਰ ਉਮੀਦਾਂ ਕਿਤੇ ਖਤਮ ਹੋ ਰਹੀਆਂ ਸੀ ਕਿ ਸ਼ਾਇਦ ਨਹੀਂ ਇਸ ਵਾਰ ਵੀ ਹੱਥ ਜਿਹੜਾ ਕੁਝ ਨਹੀਂ ਪਏਗਾ, ਪਰ ਉਹ ਤੁਹਾਡੀਆਂ ਵੀ ਧੜਕਣਾਂ ਤੇਜ਼ ਹੋ ਗਈਆਂ ਹੋਣਗੀਆਂ, ਜਿਹੜੀ ਮਹਿਲਾ ਕ੍ਰਿਕਟ ਟੀਮ ਨੂੰ ਦੇਖਦੇ ਆ, ਪਿਆਰ ਕਰਦੇ ਆ, ਉਹਨਾਂ ਦੀਆਂ ਵੀ ਧੜਕਣਾਂ ਬਹੁਤ ਤੇਜ਼ ਹੋ ਗਈਆਂ ਸੀ। ਫਿਰ ਉਹ ਕਪਤਾਨੀ ਲੱਗੀ, ਉਹ ਸੂਝ-ਬੂਝ ਜਿਹੜੀ ਸਾਨੂੰ ਦੇਖਣ ਨੂੰ ਮਿਲੀ, ਉਹ ਸੱਚੀ ਵਾਕਈ ਕਾਬਲੇ ਤਾਰੀਫ ਹੈ।
ਹਾਂਜੀ ਹਾਂਜੀ, ਕਾਬਲੇ ਤਾਰੀਫ ਤਾਂ ਹੈਗੀ ਹੈ। ਜਿਵੇਂ ਹੁਣ ਪਹਿਲਾਂ ਅਸੀਂ ਤਿੰਨ ਮੈਚ ਹਾਰ ਗਏ ਸੀਗੇ, ਉਸ ਤੋਂ ਬਾਅਦ ਸੈਮੀ ਨਿਊਜ਼ੀਲੈਂਡ ਨਾਲ ਜਿੱਤਣਾ ਸਾਨੂੰ ਬਹੁਤ ਜ਼ਰੂਰੀ ਸੀਗਾ। ਉੱਥੇ ਵੀ ਕੱਲੀ ਬੇਟੀ ਦੀ ਕਪਤਾਨੀ ਨਹੀਂ, ਪੂਰੀ ਟੀਮ ਦੀ ਮਤਲਬ ਅਸੀਂ ਸੰਘਰਸ਼ ਕਹਿ ਸਕਦੇ ਹਾਂ, ਉਹਨਾਂ ਨੇ ਰਲ ਕੇ ਕੀਤਾ। ਨਿਊਜ਼ੀਲੈਂਡ ਨੂੰ ਪਹਿਲਾਂ ਸੈਮੀ ਫਾਈਨਲ ਤੋਂ ਪਹਿਲਾਂ ਹਰਾਇਆ ਸੀ ਲੀਗ ਮੈਚ ਦੇ ਵਿੱਚ, ਉਸ ਤੋਂ ਬਾਅਦ ਆਸਟ੍ਰੇਲੀਆ ਨਾਲ ਸਾਡਾ ਮੈਚ ਸੀਗਾ, ਉਹਦੇ ਵਿੱਚ ਵੀ ਪੂਰੀ ਟੀਮ ਨੇ ਇਕਜੁੱਟ ਹੋ ਕੇ ਤੇ ਬੇਟੀ ਦੀ ਕਪਤਾਨੀ ਦੇ ਨਾਲ ਸੈਮੀਫਾਈਨਲ ਮੈਚ ਜਿੱਤਿਆ, ਸਾਨੂੰ ਬਹੁਤ ਵਧੀਆ ਲੱਗਾ।
ਬਿਲਕੁਲ। ਹੂੰ। ਇਹ ਇਹ ਜਦੋਂ ਆਪਾਂ ਕਹਿੰਦੇ ਹਾਂ ਕਿ ਸ਼ਫਾਲੀ ਨੂੰ ਜਿਹੜਾ ਚਾਂਸ ਦੇਣਾ, ਉਹ ਬਹੁਤ ਵੱਡੀ ਸੂਝ-ਬੂਝ ਸੀ ਕਿ ਹਨਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮੰਨਿਆ ਕਿ ਅਗਰ ਇਹ ਕੁੜੀ ਕੌਨਫੀਡੈਂਟ ਹੈ। ਉਹਨਾਂ ਨੇ ਇੰਟਰਵਿਊ 'ਚ ਵੀ ਕਿਹਾ ਤਾਂ ਮੈਂ ਇਹ ਮਨ 'ਚ ਸੋਚਿਆ ਕਿ ਜੇ ਕੌਨਫੀਡੈਂਟ ਆ ਤਾਂ ਮੈਂ ਇਹਨੂੰ ਇੱਕ ਵਾਰ ਉਤਾਰਾਂ ਜ਼ਰੂਰ, ਮੈਨੂੰ ਰਿਗਰੈਟ ਨਾ ਰਵੇ ਕਿ ਮੈਂ ਇਹਨੂੰ ਉਤਾਰਿਆ ਨਹੀਂ, ਅਸੀਂ ਹਾਰ ਗਏ। ਤਾਂ ਆਸਟ੍ਰੇਲੀਆ ਇੱਕ ਬਹੁਤ ਸਟਰੋਂਗ ਟੀਮ, ਇੰਗਲੈਂਡ ਹਨਾ, ਅਸੀਂ ਹਾਰਦੇ ਆਏ ਹਾਂ, ਪਰ ਤੁਸੀਂ ਦੇਖੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਉਹ ਚੀਜ਼ ਫੇਸ ਕਰਨ ਨੂੰ ਮਿਲੀ, ਪਰ ਉਸ ਤੋਂ ਬਾਅਦ ਵੀ ਇਹ ਸੰਘਰਸ਼ ਜਾਰੀ ਰਿਹਾ। ਪਰ ਅੱਜ ਕੀ ਲੱਗਦਾ ਵਾ ਕਿ ਇੱਕ ਹਮੇਸ਼ਾ ਅੰਤਿਮ ਟੀਚਾ World Cup ਹੀ ਹੁੰਦਾ ਕਿ ਅਸੀਂ World Cup ਤੱਕ ਪਹੁੰਚ ਜਾਈਏ, ਹੋਰ ਵੀ ਅੱਗੇ ਵਧਣ ਦੀ ਹੈ ਕੋਈ ਪਲੈਨਿੰਗ ਧੀ ਦੀ ਜਾਂ ਕੀ ਕਹਿਣਾ ਚਾਹੋਗੇ?
ਹਾਂ,
ਹਾਂਜੀ, ਦੇਖੋ ਗੇਮ ਆ, ਗੇਮ ਦੇ ਵਿੱਚ ਸੱਟਾਂ ਤਾਂ ਵੱਜਦੀਆਂ ਹੀ ਆ। ਹੁਣ ਪ੍ਰਿਤਿਕਾ ਦੇ ਸੱਟ ਵੱਜਣ ਦੇ ਕਾਰਨ ਸ਼ਫਾਲੀ ਵਰਮਾ ਨੂੰ ਮੌਕਾ ਮਿਲਿਆ।
ਹੂੰ। ਜੀ।
ਸ਼ਫਾਲੀ ਵਰਮਾ ਨੇ ਵੀ ਆ ਕੇ ਆਪਦਾ ਪੂਰਾ ਰੋਲ ਨਿਭਾਇਆ, ਉਹਦੇ 'ਚ ਕੋਈ ਸ਼ੱਕ ਨਹੀਂ ਗੀ। ਤੇ ਇਹਦੇ ਵਿੱਚ ਅਸੀਂ ਤਾਂ ਇਹੀ ਕਵਾਂਗੇ ਵੀ ਪੂਰੀ ਟੀਮ ਨੇ ਇਕਜੁੱਟ ਹੋ ਕੇ ਖੇਲੇ ਆ ਤੇ ਆਪਦੇ ਦੇਸ਼ ਦਾ ਨਾਂ ਰੋਸ਼ਨ ਕੀਤਾ ਤੇ World Cup ਜਿੱਤ ਕੇ ਲਿਆ।
ਹੂੰ। ਦੁਪੱਟਾ ਬੰਨ ਕੇ ਅਹ, ਖੇਡਦੇ ਹੁੰਦੇ ਸੀ, ਇਹ ਵੀ ਕਿੱਸਾ ਸੀ ਕੋਈ?
ਹਾਂਜੀ ਹਾਂਜੀ, ਜਦੋਂ ਬੇਟੀ ਸਕੂਲ ਜਾਂਦੀ ਸੀ ਨਾ ਜੀ, ਉੱਥੇ ਮਤਲਬ ਪਾਬੰਦੀ ਲਗਾਈ ਜਾਂਦੀ ਸੀ ਨਾ ਵੀ ਛੋਟੇ ਬੱਚਿਆਂ ਦੇ ਜਿਵੇਂ ਸਕੂਲ ਦੇ ਵਿੱਚ ਵੀ ਤੁਸੀਂ ਦੂਸਰਾ ਪੈਂਟ ਵਗੈਰਾ ਨਹੀਂ ਪਾ ਕੇ ਆ ਸਕਦੇ, ਵੀ ਤੁਹਾਨੂੰ ਦੂਸਰੇ ਕੱਪੜੇ ਪਾਉਣੇ ਪੈਣਗੇ, ਜਿਹੜੀ ਯੂਨੀਫਾਰਮ ਹੁੰਦੀ ਹੈ ਸਕੂਲ ਦੀ।
ਹਾਂ। ਹੂੰ ਹੂੰ ਹੂੰ।
ਤੇ ਉਹ ਬੇਟੀ ਨੂੰ ਫਿਰ ਦੁਪੱਟਾ ਵੀ ਨਾਲ ਲੈ ਕੇ ਜਾਣਾ ਪੈਂਦਾ ਸੀਗਾ।
ਓਕੇ।
ਤੇ ਉਹ ਜਦੋਂ ਫਿਰ ਖੇਡਦੇ ਸੀ, ਉਹ ਆਪਦੇ ਫਿਰ ਲੱਕ ਦੇ ਨਾਲ ਬੰਨ੍ਹ ਲੈਂਦੀ ਸੀਗੀ, ਬੰਨ੍ਹ ਕੇ ਤੇ ਫਿਰ ਬੋਲਿੰਗ ਬੈਟਿੰਗ ਕਰਦੀ ਹੁੰਦੀ ਸੀ।
ਅੱਛਾ। ਓਕੇ।
ਹਾਂਜੀ
ਤੇ ਇਹ ਇਹ ਲੱਗਦਾ ਸੀ ਕਿ ਇਹਦੇ ਸ਼ੌਂਕ ਵੀ ਥੋੜੇ ਮੁੰਡਿਆਂ ਵਾਲੇ ਆ, ਇਦਾਂ ਵੀ ਕਦੇ ਫੀਲ ਹੁੰਦਾ ਸੀ?
ਹਾਂਜੀ, ਸ਼ੌਂਕ ਤਾਂ ਸੀਗੇ, ਪਰ ਜਦੋਂ ਸੋਢੀ ਸਰ ਲੈ ਕੇ ਗਏ ਆ, ਪਹਿਲੇ ਦਿਨ ਤਾਂ ਬੇਟੀ ਯੂਨੀਫਾਰਮ ਪਾ ਕੇ ਚਲੀ ਗਈ, ਪਰ ਸੋਢੀ ਸਰ ਨੇ ਜਦੋਂ ਵਾਪਸ ਆਉਣ ਲੱਗੇ ਘਰੇ, ਇੱਥੋਂ ਮੋਗੇ ਤੋਂ ਉਹਨੂੰ ਲੈ ਕੇ ਜਾਂਦੇ ਸੀ, ਉਹਨਾਂ ਦੀ ਗੱਡੀ ਆਉਂਦੀ ਸੀਗੀ, ਤੇ ਉਹ ਕਹਿੰਦੇ ਕੱਲ੍ਹ ਤੋਂ ਵੀ ਮਤਲਬ ਤੂੰ ਇਹ ਯੂਨੀਫਾਰਮ ਨਹੀਂ ਪਾ ਕੇ ਆਉਣੀ, ਖੇਡਣ ਵਾਲੇ ਕੱਪੜੇ ਪਾ ਕੇ ਆਉਣੇ।
ਹੂੰ। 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 ਮਾਂ-ਬਾਪ ਖੁਸ਼ੀ ਦੇ ਵਿੱਚ ਭਾਵੁਕ ਨੇ। ਤੁਸੀਂ ਦੇਖੋ ਕਿ ਖੁਸ਼ੀ ਬਹੁਤ ਵੱਡੀ ਚੀਜ਼ ਹੈ ਕਿ ਇੱਕ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਉਸ ਕੁੜੀ ਨੇ ਪੂਰੇ ਵਰਲਡ ਲੈਵਲ ਤੇ, ਤੇ ਅੱਜ ਉਹ ਮਾਂ-ਬਾਪ ਬੈਠੇ ਨੇ ਜਿਹੜੇ ਘਰ ਦੇ ਵਿੱਚ ਨੇ, ਪਰ ਉਹ ਧੀ ਜਿਹੜੀ ਅੱਜ ਬਹੁਤ ਦੁਨੀਆ ਦੇ ਵਿੱਚ ਆਪਣਾ ਨਾਮ ਬਣਾ ਚੁੱਕੀ ਹੈ ਤੇ ਹੋਰ ਵੀ ਅੱਗੇ ਵ- ਵਧਾਉਣਾ ਹੈ ਆਪਣਾ ਨਾਮ, ਪੂਰੀ ਟੀਮ ਦਾ ਵਧਾਉਣਾ ਹੈ।
ਬਿਲਕੁਲ।
ਸੋ ਬਹੁਤ ਮੁਬਾਰਕਬਾਦ ਹੈ ਇਹਨਾਂ ਮਾਪਿਆਂ ਨੂੰ, ਪੂਰੀ ਮੁਬਾਰਕਬਾਦ ਹੈ ਪੰਜਾਬ, ਇੰਡੀਆ ਨੂੰ। ਸੋ ਇਹ ਮਾਪਿਆਂ ਨਾਲ ਗੱਲਬਾਤ ਹੋਈ ਹੈ, ਕੀ ਕਹਿਣਾ ਚਾਹੋਗੇ ਕਿ?
ਅੱਛਾ ਜੀ, ਇਹ ਉਹਨਾਂ ਦੇ ਪੇਰੈਂਟਸ ਦਾ ਮਤਲਬ ਉਹਨਾਂ ਨੇ ਕਿੰਨੀ ਡਿਟੇਲ ਨਾਲ ਹਰ ਗੱਲ ਦੱਸੀ ਕਿ ਸਾਨੂੰ ਵੀ ਉਹਨਾਂ ਦੇ ਬਾਰੇ ਚ ਬਹੁਤ ਕੁਝ ਪਤਾ ਚੱਲ ਗਿਆ।
ਹਾਂ। ਹਾਂਜੀ।
ਅੱਛਾ ਦੇਖੋ, ਕਹਿੰਦੇ ਬਾਵਨ ਸਾਲਾ ਇਤਿਹਾਸ, ਮਤਲਬ ਕਿਉਂਕਿ ਕਪਿਲ ਦੇਵ ਨੇ World Cup ਐਵੇਂ ਜਿੱਤਿਆ ਸੀ ਉਦੋਂ, ਤੇ ਉਹਨਾਂ ਨੂੰ ਲੇਡੀ ਕਪਿਲ ਦੇਵ ਕਿਹਾ ਰਿਹਾ, ਲੇਡੀ ਕਪਿਲ ਦੇਵ ਕਹਾ ਜਾ ਰਿਹਾ ਉਹਨਾਂ ਨੂੰ।
ਕਪਿਲ ਦੇਵ ਉਦੋਂ, ਹਾਂ। ਹਾਂ, ਕਪਿਲ ਦੇਵ ਵੀ ਇੱਕ ਬਹੁਤ ਅੱਛੇ ਪਲੇਅਰ ਸੀ, ਹਾਂ। ਤੇ ਵੈਸੇ ਬਹੁਤ ਜ਼ਿਆਦਾ ਫਖਰ ਦੀ ਗੱਲ ਹੈ, ਅਸੀਂ ਆਪ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਦਿਲੋਂ ਮੁਬਾਰਕਬਾਦ ਦਿੰਦੇ ਹਾਂ ਕਿ ਸਾਡੀ ਭੈਣ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ।
ਅੱਛਾ। ਬਿਲਕੁਲ, ਦਿਲੋਂ ਮੁਬਾਰਕਬਾਦ ਦੇਣੀ।
ਤੇ ਯਾਰ ਐਡੇ ਵੱਡੇ ਲੈਵਲ ਤੇ ਜਾ ਕੇ ਖੇਡਣਾ ਵੀ ਬੜੀ ਵੱਡੀ ਗੱਲ ਹੈ।
ਅੱਛਾ ਵੀ ਯਾਰ, ਕੈਪਟਨ ਬਣਨਾ, ਪੂਰੀ ਟੀਮ ਨੂੰ ਨਾਲ ਲੈ ਕੇ ਚੱਲਣਾ, ਆਰਗੇਨਾਈਜ਼ ਕਰਨਾ, ਮੈਨੇਜ ਕਰਨਾ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਬੰਦੇ ਤੇ।
ਹਾਂ ਯਾਰ, ਕੰਮ ਕੋਈ ਵੀ ਹੋਵੇ ਨਾ ਐਸਾ, ਉਹ ਜੋਸ਼ ਨਾਲ ਹੀ, ਜਜ਼ਬੇ ਨਾਲ ਹੀ ਹੁੰਦਾ, ਉਹ ਜੇ ਜੋਸ਼ ਜਜ਼ਬਾ ਸੀ ਨਾ।
ਬਿਲਕੁਲ, ਔਰ ਫਿਰ ਉਹਨਾਂ ਨੂੰ ਉਹਨਾਂ ਨੇ ਕਿਹਾ ਨਾ ਕਿ ਉਹਨਾਂ ਦੇ ਵਿੱਚ ਇਹੋ ਜਿਹੀ ਸੂਝ-ਬੂਝ ਵੀ ਹੈਗੀ ਸੀ ਕਿ ਉਹ ਇਸ ਚੀਜ਼ ਨੂੰ ਲੈ ਕੇ ਚੱਲਣ।
ਹਾਂ, ਲੱਗ ਹਾਂ, ਸ਼ੁਰੂ ਤੋਂ ਹੀ ਉਹ ਕ੍ਰਿਕਟਰ ਨੂੰ ਆਪਣਾ ਪੈਸ਼ਨ ਬਣਾਇਆ ਹੋਇਆ ਸੀ ਉਹਨੇ।
ਜ਼ਾਹਿਰ ਹੈ ਕੈਪਟਨ ਕੋਈ ਐਵੇਂ ਤੇ ਨਹੀਂ ਬਣ ਜਾਂਦਾ। ਅੱਛਾ, ਇਹ ਵਾਕਈ ਗੱਲ ਸਹੀ ਹੈ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ, ਦੇਖੋ ਪਹਿਲੇ ਉਹਦੀ ਸਕਿੱਲਸ ਕਿਹਦੇ ਵਿੱਚ ਨੇ, ਉਹ ਮਤਲਬ ਕੀ ਬਣਨਾ ਚਾਹੁੰਦਾ ਵਾ, ਉਹਦੀ ਐਕਸਪਰਟੀਜ਼ ਕਿਹਦੇ ਵਿੱਚ ਨੇ, ਫਿਰ ਉਹਨੂੰ ਉਸ ਤਰਫ ਲੈ ਕੇ ਜਾਓ।
ਹਾਂ, ਉਹ ਜਿਹੜੇ ਫੀਲਡ ਵਿੱਚ ਵੀ ਜਾਏਗਾ ਨਾ, ਅਗਰ ਉਹ ਉੱਥੇ ਅੱਛਾ ਕਰੇਗਾ ਤਾਂ ਮਾਂ ਪਿਓ ਦਾ ਡੈਫੀਨੇਟਲੀ ਨਾਮ ਰੋਸ਼ਨ ਕਰੇਗਾ।
ਹੂੰ ਅੱਛਾ, ਹੁਣ ਅਗਰ ਵੇਖਿਆ ਜਾਏ ਤਾਂ ਮੇਰੀ ਬੇਟੀ ਦੀ ਨਾ ਆਰਟ, ਮਤਲਬ ਆਰਟ ਵੱਲ ਹੈ ਜ਼ਿਆਦਾ ਰੁਝਾਨ ਨਾ, ਉਹਦੀ ਡਰਾਇੰਗਸ ਵਗੈਰਾ, ਉਹਨੂੰ ਕੋਸ਼ਿਸ਼, ਉਹਦਾ ਦਿਲ ਹੁੰਦਾ ਮੈਂ ਕੋਈ ਚੀਜ਼ ਕੁਛ ਨਾ ਕੁਛ ਬਣਾਵਾਂ।
ਬੱਚੇ ਹਾਂ। ਹੂੰ ਹੂੰ ਹੂੰ
ਤੇ ਐਵੇਂ ਕਦੀ ਕਹਿ ਨਹੀਂ ਬੇਟਾ ਤੂੰ ਡਾਕਟਰ ਬਣੀ। ਫਿਰ ਮੈਂ ਇੱਕ ਦਿਨ ਖੁਦ ਹੀ ਕਿਹਾ, ਮੈਂ ਕਿਹਾ ਨਹੀਂ, ਇਹ ਤੇ ਇੰਪੋਜ਼ ਨਹੀਂ ਕਰਨਾ।
ਹਾਂ
ਮੈਂ ਕਿਹਾ ਬੇਟਾ, ਜੋ ਤੇਰਾ ਦਿਲ ਕਰਦਾ ਨਾ ਤੂੰ ਉਹ ਬਣ।
ਹਾਂ, ਬੱਚਿਆਂ ਤੇ ਕਦੇ ਵੀ ਉਹ ਨਹੀਂ ਲਾਣੀਆਂ ਚਾਹੀਦੀਆਂ, ਹਾਂ ਬੱਚਿਆਂ ਨੂੰ ਨਾ, ਹਾਂ ਪ੍ਰਮੋਟ ਕੀਤਾ ਹੈ।
ਇੰਪੋਜ਼ ਨਹੀਂ ਕਰਨਾ ਚਾਹੀਦਾ। ਦੇਖੋ ਉਹਨਾਂ ਦੇ ਵਾਲਿਦ ਨੇ ਉਹਨਾਂ ਨੂੰ ਕਿਵੇਂ ਮਤਲਬ ਪ੍ਰਮੋਟ ਕੀਤਾ, ਕਹਿੰਦੇ ਦਸਵੀਂ ਤੱਕ ਮੈਂ ਖੁਦ ਖਿਡਾਉਂਦਾ ਰਿਹਾ ਵਾਂ।
ਹੂੰ ਹਾਂ, ਕੋਚ ਸੀ ਮੈਂ ਆਪ ਆਪਣੀ ਬੇਟੀ ਦੀ।
ਠੀਕ ਹੈ, ਅਗਰ ਖੁਦ ਖਿਡਾਉਂਦੇ ਰਹੇ, ਫਿਰ ਉਸ ਤੋਂ ਬਾਅਦ ਕੋਚ ਦੇ ਹਵਾਲੇ ਕੀਤਾ, ਔਰ ਕੋਚ ਵੀ ਐਸੇ ਜ਼ਬਰਦਸਤ ਕਿ ਉਹਨਾਂ ਨੇ ਉਹਨਾਂ ਨੂੰ ਮਤਲਬ ਪਾਲਿਸ਼ ਕੀਤਾ, ਇੰਨੀ ਅੱਛੀ ਉਹਨਾਂ ਦੀ ਟ੍ਰੇਨਿੰਗ ਕੀਤੀ।
ਫੁੱਲੀ ਟ੍ਰੇਨ ਕੀਤਾ, ਵਾਕਈ ਪਾਲਿਸ਼ ਕੀਤਾ, ਬਹੁਤ ਅੱਛਾ ਲੱਗਾ, ਵਾਕਈ ਬਹੁਤ ਅੱਛਾ ਲੱਗਾ।
ਹੂੰ ਜ਼ਬਰਦਸਤ ਮੋਗੇ ਦੀ ਧੀ। ਅੱਛਾ, ਕਿ ਮਤਲਬ ਮੋਗੇ ਦੀ ਧੀ ਆ ਔਰ Harmanpreet Kaur.
ਹਮ, ਹਾਂ, Harmanpreet Kaur.
ਹਮ, ਚਲੋ ਜੀ, ਤੁਹਾਨੂੰ ਕਿਆ ਤੁਹਾਨੂੰ ਇੱਕ ਅਵਲ ਤੇ ਅਸੀਂ ਆਪਣੇ ਪੂਰੇ ਪੰਜਾਬ ਨੂੰ ਮੁਬਾਰਕਬਾਦ ਦੇ ਰਹੇ ਹਾਂ।
ਮੁਬਾਰਕਬਾਦ ਪੇਸ਼ ਕਰਦੇ ਹਾਂ ਜੀ।
ਹਾਂਜੀ, ਤੁਹਾਨੂੰ ਇਹ ਗੱਲਬਾਤ ਉਹਨਾਂ ਦੀ ਪੇਰੈਂਟਸ ਦੀ ਸੁਣ ਕੇ ਕਿਵੇਂ ਦਾ ਲੱਗਾ, ਸਾਨੂੰ ਕਮੈਂਟ ਕਰਕੇ ਦੱਸੋ। ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।
ਮਿਲਦੇ ਤੁਹਾਡੇ ਨਾਲ ਅਗਲੀ ਵੀਡੀਓ 'ਚ, ਰੱਖੋ ਆਪਣਾ ਖਿਆਲ, ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।